ਹਾਲੇ ਤੇ ਕਹਿੰਦੇ ਸ਼ੁਰੂਆਤਾਂ ਨੇ ਮੇਰੇ ਮਿੱਤਰੋ, ਤੇ ਕਹਿੰਦੇ ਉਹਦੇ ਮਾਰ ਕੇ ਪੱਟਾਂ ਤੇ ਥਾਪੀ ਹੈ।
ਪੁੱਤ ਪੀਤਾ ਜਿੰਨਾ ਮਾਮਾ ਦਾ, ਸੱਤੀ ਸਮਾਓ ਵਾਲਾ, ਸਮਾਓ ਵਾਲਾ, ਸੱਤੀ ਤੇ ਰਾਣਾ ਟੱਕਰ ਸਿਰੇ ਦੀ ਮੇਰੇ ਵੀ
ਕਰਦੀ ਹੈ। ਸ਼ਾਹਕੋਟ ਦੇ ਲਾਗੇ ਕਹਿੰਦੇ ਬੱਗਾ ਪਿੰਡ ਮੰਗੀ ਨੇ ਮਸ਼ਹੂਰ ਕੀਤਾ, ਜੇ ਪਿੰਡ ਦੇ ਚਰਚੇ ਹੋਏ।
ਹੋ ਸਕਦੇ ਹੈ। ਔਰ ਰਾਣਾ ਹੈਦਰ ਉਂਗਲੀ ਖੜੀ ਕਰ ਰਿਹਾ ਹੈ।
ਜੋ ਆਪੋ ਆਪਣੀਆਂ ਟੀਮਾਂ ਨੂੰ ਸਪੋਰਟ ਕਰਦੇ ਆ। ਸਾਹਮਣੇ ਰਾਣੇ ਹੈਦਰ ਨੇ ਕਬੱਡੀ ਪਾਈ ਹੈ।
ਰਾਣਾ ਹੈਦਰ ਉਸ ਵੇਲੇ ਕਹਿੰਦੇ ਕਬੱਡੀ ਕਬੱਡੀ ਕਰਦਾ ਹੈ ਖੇਡ ਦੇ ਮੈਦਾਨ ਵਿੱਚ। ਚਾਰ ਜਾਫੀ ਹੈ ਇੰਗਲੈਂਡ ਕਬੱਡੀ ਫੈਡਰੇਸ਼ਨ ਦਾ ਕਹਿੰਦੇ ਵੀ ਦੂਜਾ ਟੂਰਨਾਮੈਂਟ ਖੇਡਿਆ ਜਾ ਰਿਹਾ ਹੈ। ਹਾਲੇ ਤੇ ਕਹਿੰਦੇ ਸ਼ੁਰੂਆਤਾਂ ਨੇ ਮੇਰੇ ਮਿੱਤਰੋ, ਤੇ ਕਹਿੰਦੇ ਉਧਰ ਕਮੈਂਟਰੀ ਤੇ ਬਰਮਿੰਘਮ ਦੀ ਟੀਮ ਵੀ ਜਿਹੜੀ ਹੈ ਉਹ ਅਗਲੀ।
ਸਰ ਰਾਣਾ ਹੈਦਰ ਕਬੱਡੀ ਪਾਉਣ ਚੱਲਿਆ।
ਲਓ ਰਾਣਾ ਹੈਦਰ ਇਸ ਵੇਲੇ ਕਹਿੰਦੇ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਆਇਆ ਹੈ। ਅੱਜ ਕਈ ਨੌਜਵਾਨ ਗਰਾਊਂਡ ਲੈਵਲ ਤੇ ਕੰਮ ਕਰ ਰਹੇ ਹੈ। ਜੱਸੇ ਬੈਂਸੜੀ, ਲਾਡੀ ਬੈਂਸੜੀ, ਸਾਡੇ ਗੋਰਖੇੜੀ ਸਾਹਪੁਰ ਵਾਲੇ ਉਹ ਗਰਾਊਂਡ ਲੈਵਲ ਤੇ ਸੇਵਾਵਾਂ ਨਿਭਾ ਰਹੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ। ਲਓ ਸਾਹਮਣੇ ਇਸ ਵੇਲੇ ਖੇਡ ਦੇ ਮੈਦਾਨ ਵਿੱਚ ਮੈਂ ਵੇਖਦਾ ਵੀ
ਅੰਤਰ ਜੀ, ਸਾਰੀਆਂ ਸ਼ਖਸੀਅਤਾਂ ਦਾ ਧੰਨਵਾਦ ਹੈ ਜੋ ਆਪੋ ਆਪਣੀ ਡਿਊਟੀ ਤੇ ਹਾਜ਼ਰ ਨੇ। ਜਤਿੰਦਰ ਬਿਲਗਾ ਜੀ, ਉਹਨਾਂ ਦਾ ਸਾਰੀਆਂ ਸ਼ਖਸੀਅਤਾਂ ਦਾ ਧੰਨਵਾਦ ਕਰਦੇ ਆ। ਸਾਹਮਣੇ ਕਬੱਡੀ ਜਿਹੜੀ ਰਾਣੇ ਹੈਦਰ ਨੇ ਪਾ ਦਿੱਤੀ ਹੈ। ਹੁਣ ਚੌਂ ਦੇ ਵਿੱਚੋਂ ਕਿਹੜਾ ਖਿਡਾਰੀ ਹੇ ਦੀ ਟੀਮ ਦਾ? ਲਓ ਘੋਲੀਏ ਵਾਲਾ ਹਰਮਨ ਕੋਸ਼ਿਸ਼ ਕਰ ਰਿਹਾ ਹੈ ਜੱਫਾ ਲਾਉਣ ਦੀ, ਮੁਕਾਬਲਾ ਸਖਤ ਹੈ ਦੋਨੋਂ ਖਿਡਾਰੀਆਂ ਦੇ ਦਰਮਿਆਨ। ਰਾਣਾ ਕਮਾਲ ਦੀ ਖੇਡ ਦਿਖਾ ਰਿਹਾ ਹੈ, ਸਲੋ ਤਗੜਾ ਨੰਬਰ ਜੋੜ ਗਿਆ। ਰਾਣੇ ਹੈਦਰ ਨੇ ਕਬੱਡੀ ਪਾਤੀ, ਤੇਲੂ ਕਰਦੇ ਗੱਲ ਯਾਰ।
ਲਓ ਸਾਹਮਣੇ ਇਸ ਵੇਲੇ ਲਹਿੰਦੇ ਪੰਜਾਬ ਦਾ ਗੱਭਰੂ ਖੇਡ ਮੈਦਾਨ ਵਿੱਚ ਪੋਲੀ ਪੋਲੀ ਕਦਮਾਂ ਦੇ ਅੱਗੇ ਵੱਲ ਵਾਧਾ ਹੋਇਆ। ਚਾਰ ਜਾਫੀ ਮਾਰਦੇ ਪੱਟਾਂ ਤੇ ਥਾਪੀ ਹੈ ਤੇ ਵਾਲਾ ਹੀ ਨਾਮਾਂ ਦਾ ਮਾਰਦੇ ਪੱਟਾਂ ਤੇ ਥਾਪੀ ਹੈ।
ਪੁੱਤ ਪੀਤਾ ਜਿੰਨਾ ਮਾਮਾ ਦਾ, ਸੱਤੀ ਸਮਾਓ ਵਾਲਾ, ਸਮਾਓ ਵਾਲਾ, ਸੱਤੀ ਤੇ ਰਾਣਾ ਟੱਕਰ ਸਿਰੇ ਦੀ ਮੇਰੇ ਵੀਰੋ। ਆਓ ਸੱਤੀ ਸਮਾਓ, ਵਾਹ ਓਏ ਰਾਣਿਆ, ਐਨ ਕਹਿੰਦੇ ਸਿਰੇ ਦਾ ਖਿਡਾਰੀ ਆ ਰਾਣਾ ਹੈਦਰ। ਆਓ।
ਨੰਗਲ ਅੰਬੀਆਂ ਕਬੱਡੀ ਕਲੱਬ ਟੈਲਫੋਰਡ ਦੀ ਟੀਮ ਹੈ, ਵੱਡਾ ਨਾਮ ਆ ਮੇਰੇ ਮਿੱਤਰੋ ਟੈਲਫੋਰਡ ਦੀ ਟੀਮ ਦਾ ਵੀ। ਲਓ ਰਾਣੇ ਹੈਦਰ ਦੀ ਰੇਡ ਲਹਿੰਦੇ ਪੰਜਾਬ ਦੀ ਧਰਤੀ ਦਾ। ਹੁਣ ਵੇਖਦਾ ਵੀ ਸਾਹੋਕੇ ਦੀ ਧਰਤੀ ਦਾ ਰਵੀ ਜਾਂ ਫਿਰ ਕਾਸ਼ੀਪੁਰੀ ਦਾ ਜਾਂ ਲੱਖਾ ਸਰਾਵਾਂ ਦਾ। ਲਓ ਮੁਕਾਬਲਾ ਰਵੀ ਦੇ ਨਾਲ ਹੋ ਗਿਆ। ਲਓ ਰਾਣਾ ਹੈਦਰ ਲਹਿੰਦੇ ਪੰਜਾਬ ਦਾ ਸਲੋ ਇਕਨਮ ਦੀ ਟੀਮ ਦੇ ਪਿੰਦਾ ਮਠੱਡਾ ਜੀ ਦਾ। ਲਓ ਚੋਟੀ ਦਾ ਮੈਚ ਆ ਮੇਰੇ ਮਿੱਤਰੋ ਕਿ ਕੁੰਡੀਆਂ ਦੇ ਕੁੰਡੀਆਂ ਦੇ ਸਿੰਗ ਫਸ ਗਏ, ਕੋਈ ਨਤਰੂ ਬੜੇ ਨੇ ਖਾਣੀ। ਰਾਣੇ ਹੈਦਰ ਦੀ ਰੇਡ ਤੇ ਹੁਣ ਚਾਰਾਂ ਦੇ ਵਿੱਚੋਂ ਰਵੀ ਸਨੀ ਕਾਲੇ ਸਿੰਘਾਂ ਦਾ ਅੱਜ ਕੱਲ੍ਹ ਦੌਰ ਚੱਲਦਾ। ਲਓ ਰਵੀ ਤੇ ਹੈਦਰ, ਰਾਣਾ ਤੇ ਰਵੀ, ਰਵੀ ਤੇ ਹੈਦਰ। ਆ ਪੁਆਇੰਟ ਜਿਹੜਾ ਇਸ ਸਮੇਂ ਧਾਵੀ ਦੇ ਲਈ ਚੇਂਜ। ਰਾਣੇ ਹੈਦਰ ਦੀ ਕਰਦੇ ਗੱਲ।
ਲਓ ਅੱਜ ਦੇ ਕਬੱਡੀ ਕੱਪ ਦਾ ਮੇਰੇ ਵੀਰੋ ਪਹਿਲਾ ਸੈਮੀ ਚੱਲਦਾ ਖੇਡ ਮੈਦਾਨ 'ਚ। ਰਾਣੇ ਹੈਦਰ ਨੇ ਕਬੱਡੀ ਪਾਈ ਹੈ। ਇੱਕ ਪਾਸੇ ਟੈਲਫੋਰਡ ਦੀ ਟੀਮ ਕਬੱਡੀ ਖੇਡਦੀ ਹੈ, ਨੰਗਲਾਂ ਵਾਲੇ ਸੰਦੀਪ ਦੀਆਂ ਯਾਦਾਂ ਤਾਜ਼ੀਆਂ ਨੇ ਮੇਰੇ ਮਿੱਤਰੋ, ਤੇ ਦੂਜੇ ਪਾਸੇ ਟੀਮ ਕਹਿੰਦੇ ਵੀ ਕਬੱਡੀ ਖਲੋ ਇਕਮ ਦੇ ਵੱਲੋਂ ਰਾਣੇ ਹੈਦਰ ਨੇ ਕਬੱਡੀ ਪਾਈ ਹੈ। ਆ ਮੰਗੀ ਆ ਬੱਗਿਆਂ ਵਾਲਾ, ਮੰਗੇ ਸਿੰਘ ਦੁਨੀਆ ਪਿਆਰ ਕਰਦੀ ਹੈ। ਸ਼ਾਹਕੋਟ ਦੇ ਲਾਗੇ ਕਹਿੰਦੇ ਬੱਗਾ ਪਿੰਡ ਮੰਗੀ ਨੇ ਮਸ਼ਹੂਰ ਕੀਤਾ, ਜੇ ਪਿੰਡ ਦੇ ਦੁਨੀਆ ਦੇ ਚਰਚੇ ਹੋਏ ਤਾਂ ਹੁੰਦੀ ਹੋਏ ਬੱਲੇ ਬੱਲੇ। ਤੇਰਾ ਨਾਲ ਹੈਦਰ ਇੱਕ ਵੱਡਾ ਨੰਬਰ ਆਪਣੀ ਟੀਮ ਨੂੰ ਜੋੜਦਾ।
ਕਬੱਡੀ ਮੇਰੇ ਮਿੱਤਰੋ। ਲਓ ਲਹਿੰਦੇ ਪੰਜਾਬ ਦਾ ਗੱਭਰੂ ਰਾਣਾ ਹੈਦਰ ਇਸ ਵੇਲੇ ਖੇਡ ਦੇ ਮੈਦਾਨ ਦੇ ਵਿੱਚ ਵੱਧ ਕੇ ਕਬੱਡੀ ਪਾ ਰਿਹਾ ਹੈ। ਜਿਹੜੇ ਕਹਿੰਦੇ ਲੰਘਦਾ ਏ ਸਦਾ ਪੁਲਾਂ ਹੇਠੋਂ ਪਾਣੀ, ਹੋਮੇ ਸਿਰ ਚੜ੍ਹ ਬੋਲੇ ਮਾੜੇ ਦਿਨਾਂ ਦੀ ਨਿਸ਼ਾਨੀ। ਹੋ ਜਾਵੇ ਕਿਧਰੇ ਕਰੋਪ ਖਵਾਜਾ ਤੇ ਪੱਕੇ ਪੁਲ ਧੱਕ ਦਿੰਦਾ ਏ। ਬਹੁਤਾ ਚਾਹੀਦਾ ਨਹੀਂ ਮਾੜੇ ਨੂੰ ਸਤਾਉਣਾ, ਤੇ ਬੰਦਾ ਅੱਕਿਆ ਘੜੇ ਤੋਂ ਕੋਲਾ ਚੱਕ ਦਿੰਦਾ ਏ ਬੰਦਾ।